Ludhiana ਦੇ ਅਮਲਤਾਸ ਇਨਕਲੇਵ ਇਲਾਕੇ 'ਚ ਸੀਵਰੇਜ ਦੀ ਪਾਈਪ ਪਾਉਣ ਦੇ ਕੰਮ ਦੌਰਾਨ ਵਾਪਰਿਆ ਹਾਦਸਾ, ਜਿਸ 'ਚ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ ਤੇ ਦੋ ਗੰਭੀਰ ਨੇ, ਜਿਨ੍ਹਾਂ ਦਾ ਡੀਐਮਸੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਦਰਅਸਲ ਵੀਰਵਾਰ ਸਵੇਰ ਜਿਸ ਵੇਲੇ ਸੀਵਰੇਜ ਦੇ ਕੰਮ ਦੌਰਾਨ ਖੁਦਾਈ ਕੀਤੀ ਜਾ ਰਹੀ ਸੀ, ਮਿੱਟੀ ਕੰਮ ਕਰ ਰਹੇ ਮਜ਼ਦੂਰਾਂ ਤੇ ਆ ਡਿੱਗੀ ਅਤੇ ਉਹ ਮਿੱਟੀ ਅੰਦਰ ਦਬ ਗਏ। ਲੋਕਾਂ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਮਜ਼ਦੂਰ ਦੀ ਜਾਨ ਨਾ ਬਚ ਸਕੀ। ਤਿੰਨਾਂ ਮਜ਼ਦੂਰਾਂ ਦੀ ਉਮਰ ਕਰੀਬ ਅਠਾਰਾਂ ਸਾਲ ਦੱਸੀ ਜਾ ਰਹੀ ਹੈ।
ਮੋਟਰ ਚਲਾਉਣ ਦੇ ਨਾਲ ਵਿੱਚ ਇਹਦੇ ਪੈਪ ਲੱਗੇ ਉਹ ਪਾਣੀ ਵਾਲੇ, ਉਹ ਪਾਣੀ ਜਿਹੜਾ ਚੱਲਦਾ ਸੀਗਾ ਖਾਲੀ ਦੇ ਵਿੱਚ, ਖਾਲੀ ਚੱਲਣ ਦੇ ਪਾਣੀ ਨਾਲ ਮਿੱਟੀ ਥੱਲੋਂ ਨਿਕਲ ਗਈ। ਨਿਕਲਣ ਦੇ ਨਾਲ ਉਹ ਢਿੱਗ ਜਿਹੀ ਉਹਦੀ ਬਣ ਗਈ। ਉਹ ਢਿੱਗ ਇੱਕਦਮ ਸਵੇਰੇ ਜਦੋਂ ਲੇਬਰ ਕਰਦੇ ਸੀ ਬੰਦੇ, ਲੇਬਰ ਕਰਨ ਮੌਕੇ ਉਹਨਾਂ ਦੇ ਉੱਪਰ ਡਿੱਗ ਗਈ ਤਿੰਨਾਂ ਦੇ।
ਉਹ ਉੱਪਰ ਰੇਤਾ ਹੋਣ ਕਰਕੇ ਢਿੱਗ ਗਿਰ ਗਈ ਉੱਤੋਂ, ਉਹਦੇ ਨਾਲ ਤਿੰਨ ਮਜ਼ਦੂਰ ਦੱਬੇ ਗਏ। ਦੋ ਮਜ਼ਦੂਰ ਉਹਦੇ ਜਿਹੜੇ ਸੀਰੀਅਸ ਹਾਲਤ ਸੀ, ਉਹਨੂੰ ਡੀਐਮਸੀ ਦਾਖਲ ਕਰਾਤਾ। ਇੱਕ ਇੱਥੋਂ ਅਨਕੰਸ਼ੀਅਸ ਸੀ, ਉਹਨੂੰ ਅਸੀਂ ਸਿਵਲ ਹਸਪਤਾਲ ਭੇਜਤਾ। ਉਹਦੀ ਹਾਂ ਡੈਥ ਹੋ ਗਈ ਉਹਦੀ।